ਦਿਨ ਸ਼ੁੱਕਰਵਾਰ, ਤਰੀਕ 7 ਮਾਰਚ ਤੇ ਸਾਲ 2025। ਅਫਰੀਕਾ ਮਹਾਂਦੀਪ ਦਾ ਦੇਸ਼ Zambia ਤੇ Zambia ਦੀ ਇੱਕ ਹੋਰ ਸਵੇਰ। ਇਹਨਾਂ ਦਰਖਤਾਂ ਦੇ ਟੂਸਿਆਂ ਤੇ ਤਾਂ ਚੜ੍ਹਦੇ ਸੂਰਜ ਦੀ ਮਿੱਠੀ ਮਿੱਠੀ ਧੁੱਪ ਪੈਂਦੀ ਆ। ਆਹ ਕਮਰਾ ਆਪਣਾ ਰਾਤ ਦਾ ਟਿਕਾਣਾ ਸੀ ਤੇ ਟਿਕਾਣਾ ਬੜਾ ਸ਼ਾਨਦਾਰ। ਇਹ ਨਵਾਂ ਬਣਿਆ ਹੋਇਆ ਲੌਜ ਆ, ਤਾਂ ਕਰਕੇ ਇੱਥੇ ਮੱਛਰ ਵੀ ਹੈ ਨਹੀਂ ਸੀ ਤੇ ਮੱਛਰਦਾਨੀ ਦੀ ਲੋੜ ਵੀ ਨਹੀਂ ਪਈ। ਤੇ ਇਹਦਾ ਕਿਰਾਇਆ ਸੀ 900 ਇੰਡੀਅਨ ਰੁਪੀ, 300 ਕਵਾਚਾ। ਹੁਣ ਸਮਾਨ ਬੰਨ੍ਹਦੇ ਆਂ ਤੇ ਫਿਰ ਆਪਾਂ ਅੱਗੇ ਨੂੰ ਵਧਦੇ ਆਂ। ਅਫਰੀਕਾ ਦੇ ਹੋਰ ਹਜ਼ਾਰਾਂ ਗੁਣਾਂ ਚੋਂ ਸਭ ਤੋਂ ਵੱਡਾ ਗੁਣ ਤਾਂ ਇੱਥੋਂ ਦੀ ਹਰਿਆਲੀ ਆ। ਸਾਫ਼ ਵਾਤਾਵਰਨ ਜਿਹੜਾ ਇੱਥੇ ਹੈ ਨਾ, ਉਹ ਕਮਾਲ ਦੀ ਗੱਲ ਆ। ਕੁੱਕੜਾਂ, ਪੰਛੀਆਂ ਦੀਆਂ ਆਵਾਜ਼ਾਂ ਸਵੇਰੇ ਸਵੇਰੇ ਇੱਥੇ ਥਾਂ ਥਾਂ ਤੇ ਆਪਾਂ ਨੂੰ ਸੁਣਨ ਨੂੰ ਮਿਲਦੀਆਂ ਨੇ। ਚੱਲਦੇ ਹਾਂ ਹੁਣ ਗਾਂਹ ਨੂੰ। ਤੇ ਤੁਰਨ ਤੋਂ ਪਹਿਲਾਂ ਇੱਕ ਵਾਰੀ ਇੱਧਰਲੇ ਪਾਸੇ ਇਹਨਾਂ ਤੇ ਨਿਗਾਹ ਮਾਰਦੇ ਆਂ। ਕੀ ਟਰਕੀ ਕਹਿੰਦੇ ਹੁੰਦੇ ਨਾ ਮੇਰੇ ਖਿਆਲ ਚ ਇਹਨੂੰ ਸ਼ਾਇਦ, ਹਾਂ ਉਹੀ ਆ। ਇਹ ਆਹ ਕੁੱਕੜਾਂ ਤੇ ਇਹਨਾਂ ਦੀ ਨਸਲ ਚੋਂ ਹੀ ਸਾਰਾ ਕੁਝ ਪੈ ਜਾਂਦਾ, ਇੱਕੋ ਘਰ ਬਾਰ ਚੋਂ ਇਹ ਮਾਹੌਲ ਆ। ਵਾਹ ਯਾਰ ਕੁਦਰਤ, ਵਾਹਿਗੁਰੂ। ਤੇ ਹੁਣ ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਸਤਿਕਾਰਯੋਗ ਮਿੱਤਰ ਬੇਲੀਆਂ ਨੂੰ, ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ 7 ਮਾਰਚ ਮੈਂ ਦੱਸਿਆ ਤਰੀਕ 2025 ਤੇ ਆਪਾਂ Zambia 'ਚ ਖੜ੍ਹੇ ਆਂ। Zambia ਦੀ ਰਾਜਧਾਨੀ ਲੁਸਾਕਾ ਤੋਂ ਲਗਭਗ 150 ਕਿਲੋਮੀਟਰ ਦੂਰ ਖੜ੍ਹੇ ਆਂ, ਲਗਭਗ। ਪੂਰਾ ਸਹੀ ਮੈਨੂੰ ਤਾਂ ਨਹੀਂ ਪਤਾ ਕਿਉਂਕਿ ਇੱਥੇ ਇੰਟਰਨੈਟ ਨਹੀਂ ਚੱਲਦਾ ਜਿਹੜੀ ਥਾਂ ਤੇ ਮੈਂ ਰੁਕਿਆ ਹੋਇਆ ਸੀਗਾ। ਹੁਣ ਇੱਥੋਂ ਆਪਾਂ ਅੱਜ ਵਾਟ ਕੱਢਾਂਗੇ, ਦੇਖਦੇ ਹਾਂ ਕਿੰਨਾ ਕੁ ਪੰਧ ਨਿਕਲਦਾ। ਜੇ ਪਹਾੜੀ ਸਫ਼ਰ ਹੋਇਆ ਤਾਂ ਘੱਟ, ਜੇ ਪੱਧਰ ਹੋਇਆ ਤਾਂ ਆਪਾਂ ਵਾਟਾਂ ਵੱਢਦੇ ਜਾਵਾਂਗੇ। ਸਮਾਂ ਸਵੇਰ ਦਾ 7 ਵਜੇ ਆ, ਮੀਂਹਾਂ ਦੀ ਰੁੱਤ ਦੇਸ਼ 'ਚ ਚੱਲੀ ਜਾਂਦੀ ਆ, ਤਾਂ ਕਰਕੇ ਮੌਸਮ ਸਵੇਰੇ ਸਵੇਰੇ ਠੰਡਾ ਹੁੰਦਾ, ਸ਼ਾਮ ਨੂੰ ਠੰਡਾ ਹੁੰਦਾ, ਦੁਪਹਿਰੇ ਹੁਮਸ ਹੁੰਦੀ ਆ, ਦਹਿਮ ਲੱਗਾ ਹੁੰਦਾ, ਗਰਮੀ ਹੁੰਦੀ ਆ। ਮਿਲਦੇ ਹਾਂ ਆਪਾਂ ਅੱਜ ਦੇ ਸਫ਼ਰ 'ਚ ਇਹਨਾਂ ਸ਼ਾਨਦਾਰ ਰਾਹਾਂ ਤੇ, ਤੁਸੀਂ ਜੁੜੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ ਕਰਿਓ ਤੇ ਵੀਡੀਓ ਹੇਠਾਂ ਕਮੈਂਟ ਜ਼ਰੂਰ ਕਰਿਓ। Hello.
But they are not completely dried up.
Not completely dried?
Yes.
No problem.
Okay.
Give me without packing, I will manage. Very, very wet.
Okay.
Totally wet, actually. Please keep this.
Okay, thank you very much. God bless you.
ਰਾਤ ਇੱਥੇ ਬੀਬੀ ਨੂੰ ਧੋਣ ਲਈ ਮੈਂ ਕੱਪੜੇ ਦਿੱਤੇ ਸੀ, ਇਹਨਾਂ ਨੇ ਕੱਪੜੇ ਧੋਤੇ ਨੇ, ਪਰ ਸਾਰੇ ਗਿੱਲੇ ਆ, ਤਾਂ ਕਰਕੇ ਕੱਛੇ ਮੱਛੇ ਸਾਰਾ ਕੁਛ ਇੱਥੇ ਸੁੱਕਣੇ ਪਾਤਾ। ਜਾਂਦੇ ਜਾਂਦੇ ਸੁੱਕਦੇ ਜਾਣਗੇ, ਜਿਵੇਂ ਜਿਵੇਂ ਸੁੱਕਦੇ ਜਾਣਗੇ ਝੋਲਿਆਂ 'ਚ ਪਾਉਂਦਾ ਜਾਊਂ ਇਹਨਾਂ ਨੂੰ ਮੈਂ। ਗੁਰੂ ਪਾਣੀ ਪਿਤਾ ਤਾ ਧਰਤ ਮਹਤ, ਸਰਾਤ ਦੁਇ ਦਾਈ ਦਾਇਆ, ਸਗਲ ਜਗਤ। Hello, I am fine, thank you. ਜਿੱਥੇ ਜੇ ਆਪਾਂ ਫਿਰਦੇ ਆ ਨਾ, ਇਹ ਜਗ੍ਹਾ ਦਾ ਨਾਮ ਆ ਰਫੂੰਸਾ। ਤੇ ਆਹ ਢਾਬੇ ਬਣੇ ਹੋਏ ਨੇ ਨਿੱਕੇ ਨਿੱਕੇ, ਟਰੱਕਾਂ ਵਾਲੇ ਬੇਲੀ ਇੱਥੇ ਰੁਕਦੇ ਆ। ਇਹ ਆਪਦਾ ਇੱਥੇ ਮਾਸ ਖਾਂਦੇ ਆ ਤੇ ਜਾਂ ਸੀਮਾ, ਇਹੋ ਜਿਹਾ ਕੁਛ ਇੱਥੇ ਖਾਣ ਪੀਣ ਨੂੰ ਰੈਸਟੋਰੈਂਟ ਤੇ ਇਹ ਟਿਕਾਣਿਆਂ ਤੇ ਮਿਲ ਜਾਂਦਾ। ਯਾ ਮਜ਼ੂਰੀ। ਚੜ੍ਹਦੀ ਧੁੱਪ ਦੇ ਵਿੱਚ ਸਾਰਾ ਕੁਝ ਬਹੁਤ ਸੋਹਣਾ ਲੱਗਦਾ। ਏਅਰਟੈਲ ਤੇ ਹੋਰ ਕੰਪਨੀਆਂ ਦੇ ਬੂਥ ਲੱਗੇ ਹੋਏ ਆ ਇੱਧਰਲੇ ਹੱਥ। ਮੈਂ ਪਾਣੀ ਖਰੀਦਣਾ, ਜੇ ਕਿਤੋਂ ਪਾਣੀ ਮਿਲ ਗਿਆ ਤਾਂ ਪਾਣੀ ਲੈ ਕੇ ਗਾਂਹ ਨੂੰ ਵਧਾਂਗੇ। ਕਈ ਰਾਹ 'ਚ ਟਿਕਾਣੇ ਤੇ ਕਿਤੇ ਨਹੀਂ ਮਿਲਦਾ। How many kilometers Lusaka from here?
It's 175.
175?
Yes.
Okay. So maybe tomorrow I will reach at Lusaka.
Okay. I wish you safe journey.
Yeah, thank you, brother.
Even me too, thank you.
Yeah, thank you. ਸਵੇਰੇ ਸਵੇਰੇ ਜ਼ਿੰਦਗੀ ਸੜਕਾਂ ਤੇ ਰੁੜ੍ਹ ਰਹੀ ਹੈ। ਕੋਈ ਟਰੱਕ, ਕੋਈ ਟੈਕਸੀਆਂ, ਅੱਡੋ ਅੱਡੀ ਮਾਹੌਲ ਆ, ਕੋਈ ਸਾਈਕਲਾਂ ਤੇ, ਨਿਆਣੇ ਸਕੂਲਾਂ 'ਚ ਜਾਈ ਜਾਂਦੇ ਆ, ਹੱਥਾਂ 'ਚ ਮੁੰਡਿਆਂ ਨੇ ਪੈਸੇ ਫੜੇ ਹੋਏ ਆ, ਇਹੋ ਜਿਹਾ ਮਾਹੌਲ ਆ। ਸਵੇਰੇ ਸਵੇਰੇ ਮੈਂ ਤਿੱਖੀ ਚੜ੍ਹਾਈ ਚੜ੍ਹੀ ਜਾਂਦਾ ਤੇ ਇੱਧਰਲੇ ਪਾਸੇ ਜੇ ਖੜ੍ਹ ਕੇ ਦੇਖੀਏ ਤੇ ਆਲੇ ਦੁਆਲੇ ਦਾ ਨਜ਼ਾਰਾ ਇਹੋ ਜਿਹਾ ਬਣ ਜਾਂਦਾ। ਕਿੱਡਾ ਸੋਹਣਾ ਸੂਰਜ ਉਹ ਫਿਰਦਾ, ਕਦੇ ਕਦੇ ਬੱਦਲਾਂ ਦੇ ਓਹਲੇ ਹੋ ਜਾਂਦਾ। ਹਰਿਆਲੀ ਦਿਸਦੀ ਆ, ਬੀਜੀਆਂ ਫਸਲਾਂ, ਵਿਰਲੀਆਂ ਟਾਵੀਆਂ ਤੇ ਬਹੁਤਾ ਇਲਾਕਾ ਇਹ ਜੰਗਲ ਵਾਲਾ ਜਿੱਥੇ ਫਿਰਦੇ ਆ ਆਪਾਂ। ਸੜਕ ਹਾਦਸੇ। ਵਾਹਿਗੁਰੂ। ਦਾਵੇ ਦਾ ਤਨ ਨੀ ਕੀਤੀ ਸੱਜਣਾ ਨੇ। ਪੈਡਲ ਮਾਰਦੇ ਮਾਰਦੇ ਰਫਾਂਸਾ ਜ਼ਿਲ੍ਹੇ ਦੇ ਨਿੱਕੇ ਨਿੱਕੇ ਪਿੰਡਾਂ ਨੂੰ ਆਪਾਂ ਪਾਰ ਕਰੀ ਜਾਂਦੇ ਹਾਂ। 9 ਵਜੇ ਦਾ ਸਮਾਂ ਹੋਇਆ ਤੇ ਮੈਂ 18 ਕੁ ਕਿਲੋਮੀਟਰ ਪੰਧ ਕੱਢਿਆ ਤੇ ਇੱਥੇ ਰੁਕਿਆ ਕਿਉਂਕਿ ਚੜ੍ਹਾਈਆਂ ਬਹੁਤ ਕਰੜੀਆਂ ਸੀ। ਇੱਥੇ ਰੁਕਣ ਦਾ ਕਾਰਨ ਇੱਕ ਤਾਂ ਇੱਥੇ ਨੈਟਵਰਕ ਆ, ਹੁਣ ਵੀਡੀਓ ਅਪਲੋਡ ਕਰੂੰਗਾ, ਘਰੇ ਗੱਲਬਾਤ ਕਰੂੰਗਾ ਤੇ ਬਾਕੀ ਇੱਥੇ ਆਪਦਾ ਬ੍ਰੇਕਫਾਸਟ, ਰੋਟੀ ਪਾਣੀ ਮੇਰੇ ਝੋਲੇ 'ਚ ਪਿਆ, ਉਹ ਕੱਢ ਕੇ ਖਾਊਂਗਾ ਹੁਣ।
ਕੱਲ੍ਹ ਮਾਝੇ ਵਾਲਾ ਵੀਰ ਆਹ ਕੁਝ ਦੇ ਕੇ ਗਿਆ ਸੀ, ਪਨੀਰ, ਸਬਜ਼ੀ ਹੋਰ ਤੇ ਆਹ ਅੰਬ ਦਾ ਅਚਾਰ, ਮੱਖਣੀ ਤੇ ਨਿੰਬੂ ਦਾ ਅਚਾਰ, ਬਹੁਤ ਕੁਛ ਆ। ਤੇ ਰੋਟੀਆਂ ਵੀ ਸੁੱਖ ਨਾਲ ਵਾਧੂ ਨੇ। ਦੁਨੀਆ ਬਹੁਤ ਸੋਹਣੀ ਹੁੰਦੀ ਹੈ। ਮੈਂ ਘੰਟੇ ਕੁ ਦਾ ਇੱਥੇ ਬੈਠਾ, ਰੋਟੀ ਰਾਟੀ ਖਾਧੀ ਆ, ਵੀਡੀਓ ਨੂੰ ਅਪਲੋਡ ਕੀਤਾ। ਮੈਂ ਆਹ ਮਿੱਤਰ ਨੂੰ ਇੱਕ ਲੋਲੀਪੌਪ ਦਿੱਤਾ ਸੀ, ਇਹ ਉਹਦੇ ਵੱਟੇ 'ਚ ਵਾਹਵਾ ਸਮੇਂ ਬਾਅਦ, ਅੱਧੇ ਪੌਣੇ ਘੰਟੇ ਬਾਅਦ ਦੋ ਛੱਲੀਆਂ ਲੈ ਕੇ ਆਇਆ। One more for you. Love you, brother. Thanks a lot. ਹੱਥ ਨੂੰ ਹੱਥ ਆ ਦੁਨੀਆ ਤੇ। ਇਹਨੂੰ ਹੀ ਚੇਤੇ ਸੀ ਵੀ ਮੈਨੂੰ ਇਹਨੇ ਲੋਲੀਪੌਪ ਦਿੱਤਾ। ਵੇਲਾ ਵੀ ਪਤਾ ਨਹੀਂ ਕਿੱਥੇ ਗਿਆ, ਕਿੱਥੇ ਨਹੀਂ ਗਿਆ, ਲਿਆ ਕੇ ਆਹ ਦੋ ਛੱਲੀਆਂ ਇਹਨੇ ਮੇਰੇ ਹੱਥ ਤੇ ਧਰੀਆਂ। ਕਮਾਲ ਆ ਯਾਰ ਇਹ। ਕਈ ਕਈ ਥਾਵਾਂ ਤੇ ਐਂ ਹੋ ਜਾਂਦਾ। ਆਹ ਜਿਹੜੀ ਪੀਲੀ ਪੱਟੀ ਤੋਂ ਬਾਹਰ ਮੇਰੇ ਚੱਲਣ ਵਾਲਾ ਥਾਂ, ਇੱਥੇ ਘਾਹ ਉੱਗਿਆ ਹੋਇਆ ਹੁਣ, ਤੇ ਤਾਂ ਕਰਕੇ ਮੈਨੂੰ ਇਹੋ ਜਿਹੀਆਂ ਥਾਵਾਂ ਤੇ ਰੁਕਣਾ ਪੈਂਦਾ ਕਦੇ ਕਦੇ। ਇਹਨਾਂ ਦਾ ਮੀਂਹਾਂ ਦੀ ਰੁੱਤ ਕਰਕੇ ਘਾਹ ਇੱਥੋਂ ਤੱਕ ਆਇਆ ਹੋਇਆ ਸੜਕ ਤੇ, ਪਰ ਇਹਨੂੰ ਵੱਢ ਰਹੇ ਹੁੰਦੇ ਆ, ਕਾਮੇ ਲੱਗੇ ਹੁੰਦੇ ਨੇ ਕਈ ਥਾਵਾਂ ਤੇ। ਜਦੋਂ ਇਹੋ ਜਿਹੇ ਪਹਾੜ ਆਉਂਦੇ ਆ, ਜਿਨ੍ਹਾਂ ਪਹਾੜਾਂ ਨੂੰ ਵੱਢ ਕੇ ਸੜਕ ਬਣਾਈ ਹੁੰਦੀ ਹੈ, ਦੋਹੇਂ ਪਾਸੇ ਦਰਖਤ, ਤਾਂ ਇੰਡੀਆ ਦੀਆਂ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ, ਖਾਸ ਕਰਕੇ ਜਿਹੜੀਆਂ ਹਿਮਾਲਯਨ ਨੇ, ਉੱਤਰਾਖੰਡ, ਕਸ਼ਮੀਰ ਜਾਂ ਹਿਮਾਚਲ ਪ੍ਰਦੇਸ਼, ਉੱਥੇ ਇਹੋ ਜਿਹਾ ਝਾਕਾ ਬਣਦਾ ਹੁੰਦਾ। ਅੱਜ ਦਾ ਮੌਸਮ ਕੱਲ੍ਹ ਦੇ ਮੁਕਾਬਲੇ ਬਹੁਤ ਸੋਹਣਾ। ਇੱਕ ਤਾਂ ਆਪਾਂ ਉੱਚੇ ਫਿਰਦੇ ਹਾਂ ਲਗਭਗ 1100 ਮੀਟਰ ਤੇ, ਤਾਂ ਕਰਕੇ ਠੰਡ ਆ। ਬਾਕੀ ਥੋੜ੍ਹੀ ਥੋੜ੍ਹੀ ਠੰਡੀ ਹਵਾ ਵਗਦੀ ਆ, ਬੱਦਲ ਵੀ ਝਾਤੀ ਮਾਰਦੇ ਆ ਕਿਤੇ ਨਾ ਕਿਤੇ ਮੀਂਹ ਵਾਲੇ। ਹੁਣ ਤੱਕ 33 ਕਿਲੋਮੀਟਰ ਆਏ ਆ। ਮੈਨੂੰ ਇਹ ਲੱਗਦਾ ਵੀ ਅੱਜ ਆਪਾਂ 100 ਕਿਲੋਮੀਟਰ ਤੋਂ ਪਾਰ ਜਾਵਾਂਗੇ, ਉਮੀਦ ਆ। ਬਾਕੀ ਪਤਾ ਨਹੀਂ, ਨਿਰਭਰ ਕਰਦਾ ਚੜ੍ਹਾਈਆਂ ਉਤਰਾਈਆਂ ਤੇ ਇਹਨਾਂ ਸ਼ਾਨਦਾਰ ਰਾਹਾਂ ਤੇ। ਇਹਨਾਂ ਰਾਹਾਂ ਤੇ ਆਪਣੇ ਲਾਗੇ ਤਾਗੇ ਸਾਰਾ ਦਿਨ ਬਹੁਤ ਟਰੱਕ ਟੱਪਦੇ ਆ ਤੇ ਆਪਣੇ ਮਨ 'ਚ ਇਹ ਸਵਾਲ ਵੀ ਹੁੰਦਾ, ਆਪਣੇ ਬੰਦੇ ਪੁੱਛਦੇ ਅਕਸਰ ਇਹੋ ਜਿਹੀਆਂ ਗੱਲਾਂ ਬਾਤਾਂ ਵੀ ਇਹਨਾਂ ਟਰੱਕਾਂ ਵਾਲਿਆਂ ਦੀ ਤਨਖਾਹ ਕਿੰਨੀ ਕੁ ਹੁੰਦੀ ਹੈ ਇਹਨਾਂ ਦੇਸ਼ਾਂ ਦੇ ਵਿੱਚ। ਇਹ ਦੇਸ਼ ਗਰੀਬ ਮੁਲਕ ਨੇ, ਇੱਥੇ ਤਨਖਾਹਾਂ ਬਹੁਤ ਘੱਟ ਹੁੰਦੀਆਂ। ਜਿਹੜੇ ਸਕੇਨੀਆ, ਮਰਸੀਡੀਜ਼ ਬੈਂਜ਼ ਦੇ ਟਰੱਕ ਜਾਂਦੇ ਆ ਨਾ, ਜਿਹੜੇ ਉਹਨਾਂ ਦੇ ਡਰਾਈਵਰ ਆ, ਉਹਨਾਂ ਦੀ ਤਨਖਾਹ ਮਹੀਨੇ ਦੀ ਲਗਭਗ 7 ਜਾਂ 8 ਹਜ਼ਾਰ ਇੰਡੀਅਨ ਰੁਪੀ ਹੁੰਦੀ ਆ। ਹੋ ਸਕਦਾ ਇਹ ਤੋਂ ਵੀ ਪੂਰਾ ਘੱਟ ਹੋਵੇ। ਤੇ ਜਿਹੜੀ ਆਮ ਦਿਹਾੜੀ ਹੁੰਦੀ ਹੈ, ਜਿਵੇਂ ਆਪਣੇ ਕੋਈ ਦਿਹਾੜੀਦਾਰ ਲੇਬਰ ਚੌਂਕ ਚੋਂ ਜਾਂਦੇ ਆ ਕੰਮਾਂ ਧੰਦੇ, ਖੇਤੀ ਚਲ ਗਏ ਜਾਂ ਕਿਸੇ ਦੇ ਘਰ ਬਣਦਾ ਮਕਾਨ ਉਸਾਰੀ ਚਲੇ ਗਏ ਉੱਥੇ, ਉਹੋ ਜਿਹੀ ਤਨਖਾਹ ਇਹਨਾਂ ਦੇਸ਼ਾਂ 'ਚ 120 ਰੁਪਏ, 130 ਰੁਪਏ, ਇਹ ਬਹੁਤ ਵੱਡੀ ਰਕਮ ਹੁੰਦੀ ਆ। ਆਪਣੇ ਨਾ ਮੈਂ ਸਫ਼ਰ ਕਰਦੇ ਮੈਨੂੰ ਬਹੁਤ ਸਾਰੇ ਮਿਲ ਮਿਲਾ ਜਾਂਦੇ ਆ। ਮੈਂ ਜਿੱਥੇ ਰਹਿਣਾ ਉੱਥੇ ਜਦੋਂ ਕੱਪੜੇ ਕੁੱਪੜੇ ਧਵਾਈ ਦੇ ਆ, ਉਹਨਾਂ ਬੀਬੀਆਂ ਨੂੰ ਮੈਂ ਦਿੰਦਾ ਹੁੰਦਾ ਲਗਭਗ 100 ਕਵਾਚਾ ਇੱਧਰਲਾ, ਤੇ ਇੱਕ ਤਰ੍ਹਾਂ ਦੀ ਇਹ ਵੀ ਆਪਣਾ ਉਹ ਮਦਦ ਹੋ ਜਾਂਦੀ ਆ ਉਹਨਾਂ ਨੂੰ, ਇਹਨਾਂ ਪਰਿਵਾਰਾਂ ਨੂੰ। ਤੇ ਉਹ 100 ਕਵਾਚਾ ਲੈ ਕੇ ਬਹੁਤ ਖੁਸ਼ ਹੁੰਦੇ ਆ। ਫਿਰ ਜਦੋਂ ਆਪਾਂ ਗੁਣਾ ਕਰਕੇ ਦੇਖਦੇ ਆ ਵੀ ਇਹਦਾ ਮਤਲਬ ਵੀ ਉਹ ਇੱਥੋਂ ਦੀਆਂ ਦੋ ਤਿੰਨ ਦਿਹਾੜੀਆਂ ਬਣ ਜਾਂਦੀਆਂ ਨੇ, ਤਾਂ ਉਹ ਚੀਜ਼ ਇਹਨਾਂ ਨੂੰ ਖੁਸ਼ੀ ਦਿੰਦੀ ਆ। ਥੁੜਾਂ ਮਾਰੇ ਲੋਕ ਨੇ ਇਹ ਵਾਕਈ ਇਹ, ਪਰ ਸਬਰ ਸ਼ੁਕਰ ਵਾਲੇ ਆ, ਬਹੁਤ ਬੀਬੇ ਬੰਦੇ ਆ। ਜਿਵੇਂ ਉਹ ਨਿਆਣੇ ਨੂੰ ਮੈਂ ਇੱਕ ਦਿੱਤਾ ਉਹ ਖਾਣ ਨੂੰ ਟੌਫੀ ਜਿਹੀ, ਤੇ ਉਹਦੇ ਵੱਟੇ 'ਚ ਉਹਨੇ ਮੈਨੂੰ ਦੋ ਛੱਲੀਆਂ ਲਿਆ ਕੇ ਦਿੱਤੀਆਂ। ਇਹ ਤੋਂ ਪਤਾ ਲੱਗਦਾ ਵੀ ਯਾਰ ਕਿਆ ਲੈਵਲ ਆ ਬੰਦਿਆਂ ਦਾ ਇਹਨਾਂ ਦਾ। ਤੇ ਜਦੋਂ ਦੋਵੇਂ ਪਾਸਿਓਂ ਪਹਾੜ ਥੋੜ੍ਹੇ ਜਿਹੇ ਦੂਰ ਹੋ ਜਾਂਦੇ ਆ ਤਾਂ ਰਾਹ ਪੱਧਰ ਹੋ ਜਾਂਦਾ। ਪੱਧਰ ਤਾਂ ਚੱਲ ਨਹੀਂ ਹੁੰਦਾ, ਪਰ ਸਿੱਧਾ ਹੋ ਜਾਂਦਾ। ਚੜ੍ਹਾਈਆਂ ਉਤਰਾਈਆਂ ਤਾਂ ਇਹਨਾਂ ਰਾਹਾਂ ਤੇ ਰਹਿਣੀਆਂ ਹੀ ਰਹਿਣੀਆਂ ਨੇ। ਇੱਧਰ ਵੀ ਦੂਰ ਹੋ ਗਿਆ ਕੰਮ ਪਹਾੜਾਂ ਤੇ, ਇੱਧਰ ਵੀ ਹਰਿਆਲੀ ਸਾਰੇ ਪਾਸੇ, ਜਿੱਧਰ ਮਰਜ਼ੀ ਆਪਾਂ ਕੈਮਰਾ ਘੁਮਾਈਏ ਹਰਿਆਲੀ ਇਸੇ ਤਰ੍ਹਾਂ ਹੀ ਆ। ਜਦੋਂ ਟਰੱਕ ਟਰੁੱਕ ਲੰਘਦੇ ਆ ਨਾ, ਜਿਹੜੀਆਂ ਆਹ ਨੇ ਮੁੰਜਰਾਂ ਜੀਆਂ, ਮੁੰਜਰਾਂ ਇਹਦੀਆਂ, ਲੰਮਾ ਲੰਮਾ ਘਾਹ ਸਰਕੜਾ ਜਿਹਾ, ਇਹ ਐਂ ਝੂਲਦਾ ਪੂਰਾ ਇਹਨਾਂ ਰਾਹਾਂ ਤੇ। ਮਿੱਠੀਆਂ ਮਿੱਠੀਆਂ ਹਵਾਵਾਂ ਵਗਦੀਆਂ ਤੇ ਧੁੱਪ ਸੋਹਣੀ ਆ, ਤੇ ਇਹਨਾਂ ਹਵਾਵਾਂ ਨੇ ਆਪਣੇ ਕੱਛੇ ਕੁੱਛੇ ਤੇ ਲੀੜੇ ਲੱਤੇ, ਐਵਰੀਥਿੰਗ is done, ਸੁੱਕ ਚੁੱਕਿਆ ਇਹ। ਮਾੜਾ ਜਿਹਾ ਹੋਰ ਆਠਰ ਗਿਆ ਤੇ ਫਿਰ ਇਹਨੂੰ ਅੰਦਰ ਪਾਉਣੇ ਝੋਲਿਆਂ 'ਚ। Take this, take this. ਇਹਨਾਂ ਰਾਹਾਂ ਤੇ ਨਿੱਕੇ ਨਿੱਕੇ ਬਾਜ਼ਾਰ, ਕੋਈ ਨਗਰ ਖੇੜੇ ਘਰ ਵਸੇ ਹੋਏ ਨੇ। ਇੱਥੋਂ ਆਹ ਸਮਾਨ ਮਿਲ ਜਾਂਦਾ। ਖਾਸ ਕਰਕੇ ਮੈਨੂੰ ਲੋੜ ਹੁੰਦੀ ਹੈ ਪੀਣ ਵਾਲੇ ਪਾਣੀ ਦੀ। ਖਾਣ ਦਾ ਪ੍ਰਬੰਧ ਮੇਰੇ ਕੋਲ ਹੈਗਾ ਤੇ ਪੀਣ ਦਾ ਪਾਣੀ ਇਹਨਾਂ ਥਾਵਾਂ ਤੋਂ ਮਿਲ ਜਾਂਦਾ। Yes, yes. <laughs> ਜਦੋਂ ਮੈਂ ਚੜ੍ਹਾਈ ਤੇ ਹੁੰਨਾ, ਸਾਈਕਲ ਬਹੁਤ ਹੌਲੀ ਹੁੰਦਾ, ਉਦੋਂ ਫਿਰ ਇਹੋ ਜਿਹੀਆਂ ਦੌੜਾਂ ਲੱਗਦੀਆਂ ਨੇ ਨਾਲ ਨਾਲ। ਟਰੱਕਾਂ ਦਾ ਇੱਕ ਹੋਰ ਸਟਾਪ ਰਾਹ ਦੇ ਵਿੱਚ। ਇਸ ਰਾਹ ਤੇ ਟਰੱਕ ਚੱਲਦੇ ਕਰਕੇ ਟਿਕਾਣੇ ਬਣੇ ਹੋਏ ਨੇ, ਪਾਰਕਿੰਗ ਏਰੀਏ ਤੇ ਢਾਬੇ ਬਣੇ ਹੋਏ ਆ। Love these birds. ਸੜਕਾਂ ਦੇ ਕੰਢਿਆਂ ਤੇ ਇੰਨਾ ਕੱਖ ਪੱਠਾ ਖੜ੍ਹਾ ਨਾ, ਇਹਨਾਂ ਨੂੰ ਪੱਠੇ ਬੀਜਣ ਦੀ ਲੋੜ ਨਹੀਂ। ਦਾਤੀ ਲੈ ਕੇ ਬਹਿ ਜਾਣ ਤੇ ਵਾਢੇ ਨਾਲ ਇਹਨੂੰ ਕੱਚੇ ਕੱਚੇ ਘਾਹ ਜਿਹੇ ਨੂੰ ਵੱਢ ਵੱਢ ਕੇ ਜਾਨਵਰਾਂ ਨੂੰ ਪਾਈ ਜਾਣ ਭਲਾਂ ਦੀ। ਪਰ ਇੱਥੇ ਜਾਨਵਰ ਗਾਵਾਂ ਗੂਵਾਂ ਘੱਟ ਨੇ, ਓਨੀਆਂ ਜ਼ਿਆਦਾ ਨਹੀਂ ਦੇਖੀਆਂ। ਤੇ ਮੈਂ ਵਾਟਾਂ ਵੱਢਦਾ ਵੱਢਦਾ ਹੁਣ ਤੱਕ ਕਿੰਨਾ ਆ ਗਿਆ? 62 ਕਿਲੋਮੀਟਰ।
ਉੱਤੇ ਤਣੀ ਕਾਲੇ ਬੱਦਲਾਂ ਦੀ ਛਤਰੀ ਹੁਣ ਕਹਿੰਦੀ ਵੀ ਅਸੀਂ ਥੱਲੇ ਨੂੰ ਆਉਣਾ। ਅੱਜ ਮੀਂਹ ਦੀ ਸੰਭਾਵਨਾ ਦੱਸੀ ਜਾਂਦੇ ਸੀਗੇ ਨੈੱਟ ਤੇ, ਤੇ ਨਿੱਕੀਆਂ ਨਿੱਕੀਆਂ ਕਣੀਆਂ ਪੈਣੀਆਂ ਸ਼ੁਰੂ ਹੋਈਆਂ ਨੇ। ਬਣਦਾ ਸੀ ਮੀਂਹ ਦਾ ਆਉਣਾ, ਜਿੰਨੀ ਗਰਮੀ ਅੱਜ ਕਰੀ ਬੈਠਾ ਸੀਗਾ। ਹੁਣ ਜੀ ਘੰਟਾ ਕੁ ਪਹਿਲਾਂ ਬਹੁਤ ਗਰਮੈਸ਼ ਸੀ। ਚਲੋ ਜੀ, ਰੱਬਾ ਰੱਬਾ ਮੀਂਹ ਵਸਾ। Take this. ਅੱਜ ਬਹੁਤ ਨਿਆਣੇ ਮਿਲੇ ਆ, ਵਾਹਵਾ ਵੰਡੇ ਅੱਜ ਨਿਆਣਿਆਂ ਨੂੰ। ਕੱਲ੍ਹ ਪਰਸੋਂ ਮੇਰੇ ਕੋਲ ਹੈ ਨਹੀਂ ਸੀਗੇ, ਤਾਂ ਕਰਕੇ ਰਹਿ ਗਿਆ ਸੀ। You take this, bro. ਤੂੰ ਵੀ ਮੂੰਹ ਮਿੱਠਾ ਕਰ ਲੈ, ਕਾਹਨੂੰ ਰਹਿਣਾ। Okay, bye. ਮੀਂਹ ਦੀ ਸੰਭਾਵਨਾ ਬਣੀ ਸੀ, ਪਰ ਮੀਂਹ ਤਾਂ ਨਹੀਂ ਆਇਆ, ਪਰ ਮੌਸਮ ਜ਼ਰੂਰ ਠੰਡਾ ਹੋ ਗਿਆ। ਤੇ ਮੇਰਾ ਦੁਪਹਿਰ 2:15 ਦਾ ਸਮਾਂ ਹੋਇਆ, ਮੈਨੂੰ ਭੁੱਖ ਲੱਗੀ ਹੋਈ ਚੜ੍ਹ ਕੇ, ਤੇ ਭੁੱਖ ਦਾ ਹੱਲ ਆਪਣੇ ਕੋਲ ਹੈਗਾ, ਰੋਟੀਆਂ ਹੈਗੀਆਂ ਨੇ। ਤੇ ਆਹ ਇੱਕ ਸੋਹਣੀ ਜਗ੍ਹਾ ਸੀ ਜਿੱਥੇ ਮੈਂ ਰੁਕਿਆ। ਇਹ ਬਾਈ ਹੁਣੀ ਆਪਦੀ ਕਲਾਕਾਰੀ ਕਰੀ ਜਾਂਦੇ ਨੇ। ਮੈਂ ਉਹਨਾਂ ਨੂੰ ਪੁੱਛਿਆ ਮੈਂ ਇੱਥੇ ਬਹਿ ਕੇ ਰੋਟੀ ਖਾ ਸਕਦਾ? ਕਹਿੰਦੇ ਬਿਲਕੁਲ। ਇੱਕ ਗੁਟਕਾ ਸਿੱਧਾ ਕਰਤਾ, ਉਹਦੇ ਉੱਤੇ ਰੋਟੀ ਧਰ ਕੇ ਤੇ ਆਪਾਂ ਬਹਿ ਕੇ ਵਧੀਆ ਮੌਜ ਨਾਲ ਇੱਥੇ ਖਾ ਸਕਦੇ ਹਾਂ। ਉਹ ਪਾਲਿਸ਼ ਕਰੀ ਜਾਂਦੇ ਨੇ। Hello, brother.
Hello.
How are you?
Fine, and you?
I am fine.
How is journey?
Journey is very good, brother. You doing great work. Yes. ਪ੍ਰਸ਼ਾਦੇ ਤੇ ਨਾਲ ਨਿੰਬੂ ਦਾ ਮਿੱਠਾ ਅਚਾਰ ਤੇ ਉੱਤੇ ਏਡੀ ਸ਼ਾਨਦਾਰ ਜਗ੍ਹਾ ਬਹਿ ਕੇ ਖਾਣ ਲਈ, ਕਮਾਲ ਆ। ਉਹ ਜਿਹੜੇ ਪਰਦੇ ਨੇ, ਉਹਨਾਂ ਉੱਤੇ ਵੀ ਕੁਝ ਬਣਾਇਆ ਹੋਇਆ। ਉਹ ਪਰਲੇ ਹੱਥ ਜਾ ਕੇ ਆਪਾਂ ਬਾਅਦ ਚ ਰੋਟੀ ਖਾ ਕੇ ਫਿਰ ਦੇਖਦੇ ਹਾਂ। ਨਾਲੇ ਰੋਟੀ ਖਾਂਦੇ ਆ ਤੇ ਨਾਲੇ ਇਹਨਾਂ ਵੀਰਾਂ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਕਰੀ ਜਾਂਦੇ ਆ। ਕਈ ਸਵਾਲ ਪੁੱਛ ਹਟੇ ਬਾਈ ਹੁਣੀ। ਰੋਟੀ ਪਾਣੀ ਖਾ ਕੇ ਹੁਣ ਜੇ ਆਪਾਂ ਬਾਈ ਦੀ ਕਲਾਕਾਰੀ ਦੇਖੀਏ ਤਾਂ ਬਹੁਤ ਸੋਹਣਾ ਕੰਮ ਕੀਤਾ ਹੋਇਆ, ਬਿਹਤਰੀਨ। ਤੇ ਇਹਨੂੰ ਖਰੀਦਣ ਲਈ ਇੱਥੇ ਲੋਕ ਖੜ੍ਹਦੇ ਨੇ, ਗੱਡੀਆਂ ਰੋਕਦੇ ਨੇ ਤੇ ਘਰਾਂ ਨੂੰ ਲੈ ਕੇ ਜਾਂਦੇ ਆ। ਉਹ ਜਿਹੜੇ ਵੀਰ ਹੁਣੀ ਸਾਹਮਣੇ ਬੈਠੇ ਨੇ, ਇਹ ਸਾਰੀ ਉਹਨਾਂ ਦੀ ਕਲਾਕਾਰੀ ਆ। ਤੇ ਜਦੋਂ ਆਪਾਂ ਕਿਸੇ ਕਲਾਕਾਰ ਦੀ ਇਹੋ ਜਿਹੀ ਕਲਾਕਾਰੀ ਦੇਖਣੀ ਹੋਵੇ ਤਾਂ ਉਹਦੇ ਲਈ ਉਹਨੂੰ ਪਹਿਲਾਂ ਪੇ ਕਰਨਾ ਚਾਹੀਦਾ, ਜ਼ਰੂਰੀ ਆ, ਕਿਉਂਕਿ ਉਹਦੀ ਬਹੁਤ ਮਿਹਨਤ ਆ। ਸਾਰਾ ਦਿਨ ਬਹਿ ਕੇ ਬੰਦਾ ਇੱਥੇ ਮੁਸ਼ੱਕਤ ਕਰਦਾ। ਫਾਈਨਲੀ, ਆਫਟਰ ਲੌਂਗ ਵੇਟ, ਸ਼ੇਰ ਬੱਗਾ ਆ ਗਿਆ, ਵਰਨ ਲੱਗਿਆ ਹੁਣ। ਬਹੁਤ ਗਰਮੀ ਕੱਢੀ ਹੋਈ, ਕੜੇਲ ਕੱਢੇ ਹੋਏ ਨੇ ਗਰਮੀ ਵਾਲੇ ਯਾਰ ਇੱਥੇ। ਇੱਕ ਮੈਨੂੰ ਸਾਈਕਲ ਇੱਧਰ ਚਲਾਉਣਾ ਪੈਂਦਾ ਟਰੱਕਾਂ ਕਰਕੇ। ਹੁਣ ਰੇਨਕੋਟ ਪਾਉਣਾ ਪਊਗਾ ਕਿ ਰੁਕਣਾ ਪਊਗਾ? ਮੀਂਹ ਤੇਜ਼ ਆ। ਨਹੀਂ, ਦੇਖਦੇ ਆ। ਮੀਂਹ ਇੱਕਦਮ ਬਹੁਤ ਵਰਿਆ ਸੀਗਾ ਤੇ ਮੈਂ ਉਹ ਉੱਥੇ ਰੁਕ ਗਿਆ ਸੀ ਇੱਕ ਥਾਂ ਤੇ ਛਤੜੇ ਹੇਠਾਂ, ਇੱਧਰਲੇ ਹੱਥ। ਉੱਥੇ ਬੇਲੀ ਬੀਰਾਂ ਬੂਰਾਂ ਪੀ ਜਾਂਦੇ ਸੀ। ਫਿਰ ਉਹਨਾਂ ਨੇ ਬੀਰਾਂ ਦੀ ਡਿਮਾਂਡ ਡਮੂੰਡ ਧਰੀ ਮੇਰੇ ਅੱਗੇ ਵੀ ਸਾਡੀ ਮਦਦ ਕਰ। ਫਿਰ ਮੈਂ ਕਿਹਾ ਨਹੀਂ, ਇੱਥੇ ਖੜ੍ਹਨਾ ਸਹੀ ਨਹੀਂ, ਤੇ ਫਿਰ ਮੈਂ ਉੱਥੋਂ ਬਾਹਰ ਨਿਕਲ ਆਇਆ ਰੇਨਕੋਟ ਪਾ ਕੇ। ਹੁਣ ਆਪਾਂ ਪੰਧ ਖਿੱਚਦੇ ਆਂ, ਹਜੇ 35 ਕਿਲੋਮੀਟਰ ਜਾਣਾ ਆਪਾਂ, ਤਾਂ ਕਰਕੇ ਬਹੁਤਾ ਦਿਨ ਨਹੀਂ ਖੜ੍ਹਾ, ਵਾਟ ਕੱਢਣੀ ਬਣਦੀ ਆ। ਲਗਭਗ 4 ਵਜੇ ਦਾ ਸਮਾਂ ਹੋਇਆ, ਮੀਂਹ ਤੋਂ ਬਾਅਦ ਸੜਕਾਂ ਗਿੱਲੀਆਂ ਹੋਈਆਂ ਨੇ, ਕੱਖ ਕਾਣ ਸਭ ਕੁਝ ਗਿੱਲਾ ਹੋਇਆ।
82 82 ਕਿਲੋਮੀਟਰ ਹਜੇ ਪੰਧ ਆਪਣਾ ਰਹਿੰਦਾ, ਲੰਮਾ ਪੰਧ ਰਹਿੰਦਾ। ਲਗਾਤਾਰ ਤਾਂ ਨਾ ਬਾਟ ਵੱਢਣੀ ਪੈਣੀ ਹੈ ਹੁਣ। ਤੇ ਆਹ ਕਾਲਾ ਜਿਹਾ ਕੋਟ ਨਾਲ ਦੀ ਨਾਲ ਲਹਿ ਜਾਂਦਾ ਕਿਉਂਕਿ ਗਰਮੀ ਬਹੁਤ ਭੈੜੀ ਵੱਜਦੀ ਹੈ ਇਹਦੇ ਚ। Again.
Namaste.
Namaste, namaste. How you know namaste?
I watch a lot of Indian movies.
Okay, you watch lot of Indian movie.
Yeah.
So that's why you understand.
I understand sometimes, yeah.
You understand Hindi also?
Yeah. That's a bit.
क्या आप बोल सकते हो?
Ah, that's a lot. <laughs>
<laughs> क्या बात है यार। Okay.
Okay.
People here watch Bollywood movies.
Yeah.
Good, bro.
A lot.
ਇਹ ਵੀਰ ਨੇ ਮੈਨੂੰ ਨਮਸਤੇ ਕਿਹਾ ਤੇ ਮੈਂ ਸ਼ੌਕ ਹੋ ਗਿਆ ਜਾਂਦਾ ਜਾਂਦਾ। ਇਹ ਸਾਰੇ ਬੇਲੀ ਜਾ ਰਹੇ ਸੀ। Hello brother.
Hey,
Oh, nice to meet you, brother.
Yeah, same, same. I'm David.
Thank you. Okay.
Yeah. Have a nice journey.
Okay, thank you. Thank you, brother.
Okay.
ਸਮਾਂ ਹੱਥਾਂ ਦੇ 4:45, 94 ਕਿਲੋਮੀਟਰ ਵਾਟ ਕੱਢ ਕੇ ਆਪਾਂ ਇੱਥੇ ਫਿਰਦੇ ਹਾਂ ਹਜੇ। ਅੱਜ 120 ਕਿਲੋਮੀਟਰ ਤੋਂ ਪਹਿਲਾਂ ਰਹਿਣ ਦਾ ਟਿਕਾਣਾ ਕਿਤੇ ਵੀ ਨਹੀਂ, ਲਗਭਗ 120 ਕਿਲੋਮੀਟਰ ਸ਼ਾਇਦ, ਹਾਂ। ਤੇ ਹਜੇ ਆਪਾਂ ਨੂੰ ਲਗਾਤਾਰ ਪੈਡਲਿੰਗ ਕਰਨੀ ਪੈਣੀ ਹੈ ਇਹਨਾਂ ਰਾਹਾਂ ਤੇ, ਖਿੱਚਣਾ ਪੈਣਾ ਕੰਮ। ਜਦੋਂ ਆਪਾਂ 100 ਕਿਲੋਮੀਟਰ ਦੇ ਨੇੜੇ ਹੁੰਦੇ ਹਾਂ ਨਾ, ਤਾਂ ਇੱਕ ਵਾਰੀ ਸਰੀਰ ਨੂੰ ਪੂਰੀ ਵਧੀਆ ਭੁੱਖ ਲੱਗਦੀ ਹੈ ਉਦੋਂ, ਖਾਸ ਕਰਕੇ ਉਦੋਂ ਐਨਰਜੀ ਦੀ ਲੋੜ ਹੁੰਦੀ ਹੈ। ਤੇ ਇਹ ਖਜੂਰ ਵੀ ਹੈਗੀ ਹੈ ਮੇਰੇ ਕੋਲ, ਗੁੜ ਵੀ ਹੈਗਾ, ਪਰ ਗੁੜ ਯਾਰ ਡੂੰਘਾ ਰੱਖ ਬੈਠਾ ਮੈਂ। ਕੇਰਾਂ ਇਹਨੂੰ ਖਾ ਕੇ ਡੰਗ ਲਾਉਣਾ, ਜੇ ਲੋੜ ਪਈ ਤਾਂ ਫਿਰ ਉਹਨੂੰ ਕੱਢਾਂਗੇ। ਅੱਜ ਆਪਾਂ ਇਹਨਾਂ ਸ਼ਾਨਦਾਰ ਰਾਹਾਂ ਤੇ, ਅਫਰੀਕਾ ਦੇ ਸ਼ਾਨਦਾਰ ਰਾਹਾਂ ਤੇ ਆਪਾਂ ਪੈਡਲ ਮਾਰਦੇ ਮਾਰਦੇ ਇੱਕ ਹੋਰ ਸੈਂਕੜਾ, 101 ਕਿਲੋਮੀਟਰ। ਤੇ 101 ਕਿਲੋਮੀਟਰ ਤੋਂ ਬਾਅਦ ਇਧਰਲੇ ਪਾਸੇ ਇੱਕ ਲੌਜ ਵੀ ਆ, ਲਿਖਿਆ ਹੋਇਆ ਲੌਜ ਓਪਨ, ਪਰਲੇ ਪਾਸੇ ਪੁੱਠਾ ਕਰਕੇ ਲਿਖਿਆ। ਤੇ ਜਗ੍ਹਾ ਸੋਹਣੀ ਲੱਗਦੀ ਆ। ਆਪਾਂ ਇੱਥੇ ਰਹਿਣ ਬਾਰੇ ਪੁੱਛਦੇ ਆ ਪਹਿਲਾਂ, ਜੇ ਬਣ ਗਈ ਗੱਲ ਤਾਂ ਇੱਥੇ ਰਿਹਾ ਜਾਊਗਾ ਕਿਉਂਕਿ ਦਿਨ ਛਿਪਣ ਤੇ ਆ। ਸ਼ਹਿਰ ਚੌਗਮੇ ਤੋਂ ਬਾਹਰ ਬਾਹਰ ਜਗ੍ਹਾ ਸੋਹਣੀ ਆ। ਇਧਰ ਕੁਝ ਕਮਰੇ ਬਣਾਈ ਜਾਂਦੇ ਆ। ਰਿਸੈਪਸ਼ਨ ਵਾਲਾ ਕੋਈ ਬੇਲੀ ਲੱਭਿਆ ਨਹੀਂ। ਸਾਈਕਲ ਤੇ ਗੇੜਾ ਮਾਰ ਲੈਨੇ ਆ, ਸ਼ਾਇਦ ਉਧਰਲੇ ਪਾਸੇ ਕੋਈ ਨਾ ਕੋਈ ਮਿਲ ਜੇ। Brother, this is open? ਜਗ੍ਹਾ ਵਾਕਈ ਬਹੁਤ ਸੋਹਣੀ ਆ, ਪਰ ਇਹਨਾਂ ਕੋਲੇ ਮੈਨੂੰ ਲੱਗਦਾ ਵੀ ਇੰਟਰਨੈਟ ਨਹੀਂ ਚੱਲਦਾ। ਉਹ ਸਾਹਮਣੇ ਸ਼ੀਸ਼ੇ 'ਚ ਇਧਰਲੇ ਪਾਸੇ ਮੈਂ ਖੜਾ ਤੇ ਇਹ ਬੇਲੀ ਕਹਿੰਦਾ ਵੀ ਉਹ ਉਧਰ ਕਮਰੇ ਹੈਗੇ ਨੇ ਸਾਡੇ ਕੋਲੇ ਤੇ ਮਿਲ ਜੂਗਾ, ਬਣ ਰਿਹਾ। ਸੋਹਣੀ ਜਗ੍ਹਾ ਇਹ। ਥੋੜੇ ਜਿਹੇ ਲੋਲੇ ਵੀ ਹੁੰਦੇ ਆ ਇਹ। ਪਹਿਲਾਂ ਮੈਨੂੰ ਉਹ ਗਾਂਹ ਲਿਜਾ ਕੇ ਬੀਬੀ ਕਹਿੰਦੀ ਸਾਡੇ ਕੋਲ ਕੋਈ ਕਮਰਾ ਨਹੀਂ। ਫਿਰ ਮੈਨੂੰ ਕਿਹਾ ਮੈਂ ਇੱਥੋਂ ਤੱਕ ਲੈ ਕੇ ਆਉਣ ਦੀ ਕੀ ਲੋੜ ਸੀ। ਸੋ ਇੱਥੋਂ ਬਾਹਰ ਨਿਕਲਦੇ ਹਾਂ, ਹੁਣ ਰਾਹ ਫੜਦੇ ਹਾਂ। ਸਗੋਂ ਜਿਹੜੇ 15 ਮਿੰਟ ਖਰਾਬ ਕੀਤੇ ਆ ਸੜਕ ਤੇ ਕੱਢੇ ਹੁੰਦੇ ਤਾਂ ਹੁਣ ਨੂੰ ਨੇੜੇ ਕਰ ਲੈਂਦੇ। We welcome you to Chongwe. ਚੌਂਗਵੇਂ ਜ਼ਿਲ੍ਹੇ ਦੇ ਵਿੱਚ ਆਪਾਂ ਸ਼ਹਿਰ ਦੇ ਵਿੱਚ ਦਾਖਲ ਹੋਈ ਜਾਂਦੇ ਹਾਂ। ਚੌਂਗਵੇਂ ਇੱਥੇ ਖੁੱਲੀ ਡੁੱਲੀ ਇੱਕ ਟਰੱਕਾਂ ਦੀ ਪਾਰਕਿੰਗ ਬਣੀ ਹੋਈ ਹੈ ਤੇ ਆਪਾਂ ਚਗੋਮੇ ਨਾਂ ਦੇ ਸ਼ਹਿਰ 'ਚ ਪਹੁੰਚ ਗਏ। Zambia ਦਾ ਇੱਕ ਵੱਡਾ ਸ਼ਹਿਰ ਆ ਜਿਹੜਾ ਇਹ ਲਸਾਕਾ ਦੇ ਬਿਲਕੁਲ ਨੇੜੇ ਆ, ਸਿਰਫ 50 ਕਿਲੋਮੀਟਰ ਦੂਰ ਆ ਲਸਾਕਾ। ਆਪਣੇ ਅੱਜ ਮੈਂ 7 ਘੰਟੇ 54 ਮਿੰਟ ਸਾਈਕਲ ਚਲਾਇਆ, ਹਜੇ ਹੋਰ ਚਲਾਉਣਾ ਪੈਣਾ, 8 ਘੰਟੇ ਹੋ ਜਾਣੇ ਆ। 8 ਘੰਟਿਆਂ ਦੀ ਸਾਈਕਲਿੰਗ ਰਾਈਡ ਸੀ ਅੱਜ, 112 ਕਿਲੋਮੀਟਰ ਪੰਧ ਕੱਢਿਆ, ਹਜੇ ਹੋਰ ਕੱਢਣਾ ਮਾੜਾ ਮੋਟਾ ਲੌਜ ਲੱਭਣ ਤੱਕ ਦਾ। ਖਾਲਸਾ ਵਾਹਿਗੁਰੂ ਜੀ ਕੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਨੂੰ ਉਡੀਕਦਾ ਸੀ, ਮੈਂ ਝੋਲੇ 'ਚ ਕੱਢ ਕੇ ਗੁੜ ਖਾਣ ਲੱਗਾ ਹੈ।
ਅਸੀਂ ਨਾ ਕਮਰਾ ਵੇਖਣ ਚੱਲ ਗਏ ਹਾਂ।
ਆ ਲਓ।
ਲਓ ਜੀ, ਜ਼ਰੂਰ ਜੀ।
ਅੱਛਾ, ਬਣੀ ਗੱਲ ਕਿਤੇ?
ਹਾਂਜੀ, ਕਮਰੇ ਹੈਗੇ ਆ ਇੱਥੇ ਵੀ ਆ ਦੋ ਤਿੰਨ, ਜਿਹੜਾ ਤੁਹਾਨੂੰ ਚੰਗਾ ਲੱਗੂ ਆਪਾਂ ਉਹ ਲੈ ਲੈਂਦੇ ਹਾਂ।
ਮੈਂ ਇੱਧਰ ਵੀ ਦੇਖ ਨੈਟ ਤੇ ਦੇਖੀ ਜਾਂਦਾ ਸੀਗਾ।
ਹਾਂਜੀ, ਇੱਧਰ ਵੀ ਹੈਗੇ, ਅਸੀਂ ਇੱਧਰ ਵੀ ਵੇਖ ਕੇ ਆਏ ਆ, ਦੋ ਤਿੰਨ ਕਮਰੇ ਇੱਧਰ ਵੀ ਆ।
Hello Bright, thanks again brother.
Hello, how are you? Very strong man.
Very today I come 112 kilometer.
Very strong man. Ah, too much. From yesterday, here.
Yes, from here, but too much uphill and downhill.
Nice.
India.
India.
India, from Punjab.
Punjab.
Yeah. Enjoy this brother.
Nice.
<laughs> ਖਾਓ ਤੁਸੀਂ।
ਕਮਰਾ ਇੱਧਰ ਵੀ ਹੈਗਾ ਵੀਰ ਜੀ ਇੱਕ।
ਇਹਨਾਂ ਬੇਲੀਆਂ ਦੀ ਗੱਡੀ ਦਾ ਪਿੱਛਾ ਕਰਦੇ ਕਰਦੇ ਆਪਾਂ ਜਾਈ ਜਾਣਾ। ਤੇ ਆਹ ਉਧਰਲੇ ਹੱਥ ਬਣਿਆ ਹੋਇਆ ਇੱਥੋਂ ਦਾ ਪੁਲਿਸ ਸਟੇਸ਼ਨ, ਚੌਂਗਮੇ ਪੁਲਿਸ ਸਟੇਸ਼ਨ, ਗਰਾਕਾ ਲੌਜ ਐਂਡ ਟੂਰਸ। ਇਹੀ ਮੈਂ ਨੈੱਟ ਤੇ ਦੇਖੀ ਜਾਂਦਾ ਸੀ, ਇਹਨਾਂ ਨੇ ਪਹਿਲਾਂ ਦੇਖ ਲਿਆ ਬਾਈ ਹੁਣਾਂ ਨੇ। ਇਹ ਨਿਗਾਹ ਮਾਰ ਗਏ, ਕਹਿੰਦੇ ਸੋਹਣੀ ਜਗ੍ਹਾ। ਐਬਲੇ
Papa.
ਹਾਂ, so you want to ride?
No, no, no. <laughs> No, no, no.
Too much huge.
Too much use. Too much use.
Yeah. ਵਾਹ, ਸੋਹਣੇ ਆ।
This one is okay.
Right, come in.
This one is okay brother. ਹੈਗਾ ਖੁੱਲਾ ਹੀ ਹੈ ਬਾਈ?
ਕੀ ਲੈਣ ਗਏ?
You can check.
ਚਾਬੀ ਲੈਣ ਗਿਆ ਸਿੰਘ।
ਅਸੀਂ ਚੈੱਕ ਕਰਕੇ ਗਏ ਹਾਂ ਤੇ ਇਹ ਤਾਂ ਤੁਹਾਨੂੰ ਵਿਖਾ ਲੈਨੇ ਆ ਕਮਰੇ, ਇੱਥੇ ਵੀ ਦੋ ਤਿੰਨ ਵੇਖੇ ਅਸੀਂ, ਤੇ ਜਿਹੜਾ ਤੁਹਾਨੂੰ ਚੰਗਾ ਲੱਗੂਗਾ ਆਪਾਂ ਉਹ ਲੈ ਲੈਨੇ। ਤੁਸੀਂ ਆਂਦੇ ਇਹੋ ਲੋਕੇਸ਼ਨ ਵੇਖੀ।
ਨਹੀਂ ਨਹੀਂ, ਮੈਂ ਨੈਟ ਤੇ ਦੇਖੀ ਜਾਂਦਾ ਸੀ ਇਹਨੂੰ, ਇਹ ਜਗ੍ਹਾ ਸੋਹਣੀ ਲੱਗੀ ਮੈਨੂੰ, ਖੁੱਲੀ ਡੁੱਲੀ ਜੀ। ਵਾਹਿਗੁਰੂ।
Yeah. Yesterday, at least it was how much time? It was 16, 17 hours. You left.
I come here in 8 hours.
Here.
Yeah, 8. From that place to here.
From that time place. 8 hours riding.
Yes. 8 hours running time. Yeah, cycling time.
Okay.
Yeah. I drink water, eat food, it's different time.
Okay.
Yeah. What about from here to Lusaka?
Lusaka is near. There is far.
That's why no, I know Lusaka is near. It's a hilly or plain?
It's plain.
Flat.
Flat.
It's just here, from here to toll gates.
Okay.
A bit, just here a bit. From there, yeah, little bit from the toll gate.
Little bit, little bit.
That side is flat.
Fine.
Yeah, Lusaka flat.
Okay. So it means tomorrow is my easy ride.
Easy.
Easy and near also.
If you are going this side, you can reach Chisamba tomorrow.
Yeah, okay.
Yeah.
Yeah, Chisamba, I know.
Yeah, Chisamba tomorrow you can reach.
Thank you.
Yeah, nice.
ਹੋ ਵਾਹਿਗੁਰੂ। ਵਾਹ ਸਿੰਘ ਸਾਹਿਬ, ਸੋਹਣਾ ਟਿਕਾਣਾ ਹੈ।
ਚੜ੍ਹਦੀ ਕਲਾ।
ਲੰਮਾ ਪੰਧ ਕੱਢ ਕੇ ਬੰਦਾ ਫਿਰ ਇਹੋ ਜਿਹੇ ਬੈੱਡ ਤੇ ਸੋਵੇ ਨਾ, ਨਜ਼ਾਰਾ ਆ ਜਾਂਦਾ। Just we put our luggage and put inside.
Yeah, put inside.
Thank you, brother.
ਹਾਂ, ਉਹਦਾ ਕੜਾਈ 'ਚ ਨਹੀਂ ਬਣਦਾ ਆਪਣੇ ਤਰਨਤਾਰਨ ਸਾਹਿਬ ਚਪਟੀਆਂ ਵਾਲਾ
ਹਾਂ, ਅਬ ਸਮਝ ਗਿਆ ਮੈਂ। ਆਹੋ ਪੀ ਹਾਂ, ਤੇ ਜਾਂ ਦਰਬਾਰ ਸਾਹਿਬ ਦੇ ਲਾਗੇ ਜਿਹੜਾ ਉਹ ਹੁੰਦਾ ਆਪਣਾ ਦੁੱਧ ਦਿੰਦੇ ਉੱਥੇ ਕੜਾਈ ਵਾਲਾ।
ਪੀਸ ਜਿਹੜੇ ਉਹ ਹੁੰਦੇ, ਉਹ ਲੱਸੀ ਲੁੱਸੀ ਬਹੁਤ ਵਧੀਆ ਬਣਦੀ ਉਹਦੀ ਦਰਬਾਰ ਸਾਹਿਬ ਦੇ ਲਾਗੇ। ਬਸ ਬਸ ਬਸ।
ਸਿੰਘ ਸਾਹਿਬ ਲੈ ਕੇ ਆਏ ਆ ਪ੍ਰੋਟੀਨ ਯੁਕਤ ਭੋਜਨ ਆ ਛੋਲੇ। ਛੋਲੇ ਬਾਬਾ ਜੀ ਬਹੁਤ ਦਿਨਾਂ ਬਾਅਦ ਖਾਣ ਲੱਗਾ ਮੈਂ।
ਹਾਂਜੀ, ਲਓ ਜੀ।
ਤੇ ਉਹ ਪੜ੍ਹਿਆ ਲਿਖਿਆ ਦਹੀਂ, ਯੋਗਟ ਕਹਿੰਦੇ ਆ ਜਿਹਨੂੰ। ਆਹ ਤੁਸੀਂ ਚਟਨੀ ਕੁੱਟੀ ਆ?
ਹਾਂਜੀ, ਇਹ ਆਪਾਂ ਘਰੇ ਬਣਾਈ ਆ।
ਇਹ ਕਾਹਦੀ ਬਣਾ?
ਇਹ ਟਮਾਟਰ, ਪੁਦੀਨਾ ਤੇ ਥੋੜਾ ਬਹੁਤਾ ਸਮਾਨ ਜਿਹੜਾ ਪੈਂਦਾ ਅੰਬ ਦਾ।
ਪੁਦੀਨਾ, ਹਾਂ ਠੀਕ ਆ। ਅੱਛਾ, ਇਹਨੂੰ ਖੋਲੋ ਸੱਚ, ਸੀਮੇ ਨੂੰ ਤਾਂ ਖੋਲੋ ਤੁਸੀਂ, ਇਹਦੇ ਦਰਸ਼ਨ ਕਰ ਲਈਏ।
ਲਓ ਜੀ, Zambia ਦੀ ਖੁਰਾਕ।
ਇਹ ਇੱਥੋਂ ਦੇ ਲੋਕਾਂ ਦੀ ਖੁਰਾਕ ਆ Zambia ਵਾਲਿਆਂ ਦੀ। ਇਹਨੂੰ ਕਹਿੰਦੇ ਆ ਸੀਮਾ। ਮੱਕੀ ਦੇ ਆਟੇ ਤੋਂ ਬਣਾਉਂਦੇ ਆ ਇਹਨੂੰ। ਤੁਸੀਂ ਖਾਧਾ ਕਦੇ? ਤੁਸੀਂ ਖਾਧਾ?
ਹਾਂਜੀ, ਅਸੀਂ ਇੱਕ ਵਾਰ ਫਾਰਮ ਤੇ ਚੈੱਕ ਟੇਸਟ ਕੀਤਾ।
ਮੈਂ ਵੀ ਖਾਧਾ। ਮੈਂ ਉੱਥੇ ਕੀਨੀਆ ਕੁਨੀਆ ਚ ਖਾਂਦਾ ਰਿਹਾ ਉੱਥੇ ਮਾੜਾ ਮੋਟਾ।
ਹਾਂਜੀ, ਇਟਲੀ ਯਾਰ ਨਹੀਂ, ਇਟਲੀ ਹੁੰਦੀ ਆ ਆਪਣੇ, ਉਹਦਾ ਸੇਮ ਉਹ ਚੀਜ਼ ਹੀ ਆ।
ਹਾਂ ਹਾਂ, ਸਹੀ ਆ। ਚਲੋ
ਬਾਕੀ ਬਹੁਤ ਪਾਵਰਫੁੱਲ ਆ ਚੀਮਾ।
ਗਜਾਈਏ ਫਤਿਹ ਫਿਰ ਆਪਾਂ।
ਹਾਂਜੀ,
ਇੱਕ ਮਿੰਟ ਸਿੰਘ ਸਾਹਿਬ, ਮੇਰੇ ਕੋਲ ਦੇਸੀ ਘਿਓ ਪਿਆ।
ਲਓ ਜੀ।
ਇਹ ਜਿਹੜੇ ਵੀਰ ਰੋਟੀ ਲੈ ਕੇ ਆਏ ਸੀ, ਇਹਨਾਂ ਦਾ ਨਾਮ ਅਰਸ਼ਦੀਪ ਤੇ ਤਰਨਤਾਰਨ ਜ਼ਿਲ੍ਹੇ ਦੇ ਮਿੱਤਰ ਬੇਲੀ ਨੇ, ਬਹੁਤੇ ਮਝੈਲ ਇੱਧਰ ਰਹਿੰਦੇ ਆ ਜਿਹੜੇ, ਜਿਨ੍ਹਾਂ ਨੂੰ ਆਪਾਂ ਆਉਂਦੇ ਦਿਨਾਂ ਦੇ ਵਿੱਚ ਮਿਲਾਂਗੇ। ਤੇ ਖੁਸ਼ੀ ਹੁੰਦੀ ਜਦੋਂ ਆਪਾਂ ਬਹੁਤ ਲੰਮਾ ਪੰਧ ਕੱਢ ਕੇ ਕਿਸੇ ਟਿਕਾਣੇ ਤੇ ਪਹੁੰਚਦੇ ਹਾਂ। ਭਾਂਡੇ ਖਿਲਰੀ ਜਾਂਦੇ ਆ। ਆਪਾਂ Zambia ਦੇ ਵਿੱਚ 550 ਕਿਲੋਮੀਟਰ ਦੀ ਰਾਈਡ ਕੀਤੀ ਆ। 50 ਕਿਲੋਮੀਟਰ ਹੋਰ ਪੰਧ ਕੱਢ ਕੇ ਆਪਾਂ ਇੱਥੋਂ ਦੀ ਰਾਜਧਾਨੀ ਲੁਸਾਕਾ ਦੇ ਵਿੱਚ ਪਹੁੰਚ ਜਾਂਗੇ। ਜਦੋਂ ਕਿਸੇ ਦੇਸ਼ 'ਚ ਉਹਦੀ ਕੈਪੀਟਲ, ਉਹਦਾ ਵੱਡਾ ਸ਼ਹਿਰ ਹੁੰਦਾ, ਆਪਾਂ ਉੱਥੋਂ ਤੱਕ ਜਾਂਦੇ ਹਾਂ ਤਾਂ ਵਧੀਆ ਲੱਗਦਾ, ਆਪਦੇ ਆਪ 'ਤੇ ਮਾਣ ਟਾਈਪ ਗੱਲਬਾਤ ਹੋ ਜਾਂਦੀ ਵੀ ਹਾਂ, ਆਪਾਂ ਇਹ ਦੇਸ਼ ਦੇ ਵਿੱਚ ਇੰਨੀ ਲੰਮੀ Cycling ਕੀਤੀ ਹੈ ਤੇ ਹੋਣਾ ਵੀ ਚਾਹੀਦਾ। ਤੇ ਬਾਕੀ ਕੱਲ੍ਹ ਨੂੰ ਆਪਾਂ ਲਸਾਕਾ ਪਹੁੰਚਾਂਗੇ। ਇੱਕ ਦੋ ਜ਼ਰੂਰੀ ਸੁਨੇਹੇ, ਬੇਨਤੀ ਮੇਰੇ ਵੱਲੋਂ, ਇੱਕ ਹੱਥ ਜੋੜ ਕੇ ਬੇਨਤੀ ਆ ਕਿ ਜਿਹੜਾ ਮੇਰਾ WhatsApp ਦਾ ਨੰਬਰ ਆ, ਉਹ ਬਹੁਤ ਸਾਰੇ ਮਿੱਤਰਾਂ ਕੋਲੇ ਚਲਾ ਗਿਆ। ਜਿਹੜੇ ਵੀਰ ਭਰਾ ਕੋਲੇ ਜਾਂਦਾ, ਉਹ ਅੱਗੇ ਦਸੀਂ ਥਾਈਂ ਸ਼ੇਅਰ ਕਰ ਦਿੰਦਾ। ਉਹ ਨੰਬਰ ਬਹੁਤ ਜ਼ਿਆਦਾ ਫੈਲਣੇ ਕਰਕੇ WhatsApp 'ਤੇ ਕੀ ਹੁੰਦਾ, ਮੈਨੂੰ ਸਾਰਾ ਦਿਨ ਉਹ 'ਤੇ ਫੋਨ ਆਉਂਦੇ ਰਹਿੰਦੇ ਨੇ, ਦਿਨੇ ਵੀ ਆਉਂਦੇ ਰਿਹਾ, ਰਾਤ ਨੂੰ ਵੀ ਮੇਰੇ ਨੈੱਟ ਔਨ ਹੁੰਦਾ ਕਿਉਂਕਿ ਵੀਡੀਓ ਅਪਲੋਡ 'ਤੇ ਲਾਈ ਹੁੰਦੀ ਆ। ਰਾਤ ਨੂੰ ਵੀ 11 12 ਰਾਤ ਨੂੰ ਵੀ ਫੋਨ ਆਉਂਦੇ ਰਹਿੰਦੇ ਆ। ਸੋ ਜਿਹੜੇ ਵੀਰਾਂ ਕੋਲੇ ਮੇਰਾ WhatsApp ਦਾ ਨੰਬਰ ਆ, ਤੇ ਉਹ ਮੈਨੂੰ ਫੋਨ ਵੀ ਕਰਦੇ ਆ, ਫੋਨ ਨਹੀਂ ਚੱਕੇ ਜਾਂਦੇ। ਜਦੋਂ ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਦੇ ਹੋ ਤਾਂ ਮੈਂ ਬਹੁਤਾ ਸਮਾਂ Cycling ਕਰ ਰਿਹਾ ਹੁੰਦਾ। ਜਦੋਂ ਫੋਨ ਨਹੀਂ ਚੱਕੇ ਜਾਂਦੇ ਤਾਂ ਉਹ ਮਿੱਠਾ ਜਿਹਾ ਰੋਸਾ ਗਿਲਾ ਵੀ ਕਰਦੇ ਆ, ਰੁੱਸ ਵੀ ਜਾਂਦੇ ਆ ਕੁਛ ਵੀਰ ਭਰਾ। ਕੁਛ ਵੀਰ ਭਰਾ ਆਪਦੇ ਕੋਈ ਕੰਪਨੀ ਆ, ਕੋਈ ਚੀਜ਼ ਬਣਾਉਂਦੇ ਆ, ਉਹਦੇ ਲਈ ਮੈਨੂੰ ਕਹਿੰਦੇ ਆ ਵੀ ਤੂੰ ਸਾਡੀ ਚੀਜ਼ ਦੀ ਪ੍ਰਮੋਸ਼ਨ ਕਰ। ਪ੍ਰਮੋਸ਼ਨ ਮੈਂ ਔਖਾ ਹੋ ਜਾਂਦਾ ਯਾਰ, ਮੈਂ ਕਿਵੇਂ ਕੀ ਹੈ ਤੁਹਾਨੂੰ ਆਖਾਂ ਫਲਾਣੀ ਚੀਜ਼ ਖਰੀਦ ਲਓ। ਤੁਸੀਂ ਮੈਨੂੰ ਮੇਰਾ ਸਾਈਕਲ ਸਫ਼ਰ ਦੇਖ ਰਹੇ ਹੋ, ਮੈਂ ਤੁਹਾਨੂੰ ਕਿਸੇ ਦਾ ਸੌਦਾ ਵੇਚਣ ਬਹਿ ਜਾਂ ਤਾਂ ਉਹ ਮੈਨੂੰ ਆਪ ਨੂੰ ਵੀ ਚੰਗੀ ਗੱਲ ਨਹੀਂ ਲੱਗਦੀ। ਤਾਂ ਕਰਕੇ ਜਿਹੜੇ ਵੀਰਾਂ ਕੋਲੇ ਮੇਰਾ WhatsApp number ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਹੁਣ ਮੇਰੇ ਤੋਂ ਗੱਲ ਕਰਨ ਦਾ ਸਮਾਂ ਘੱਟ ਹੁੰਦਾ, ਪਰ ਜਦੋਂ ਆਪਾਂ ਪੰਜਾਬ ਆ ਗਏ ਆਪਾਂ ਮਿਲਾਂਗੇ। ਆਪਾਂ ਮਿਲਾਂਗੇ ਵੀ ਨਹੀਂ, ਆਪਾਂ ਇਹ ਵੀ ਨਹੀਂ ਵੀ ਸੋਫੇ 'ਤੇ ਬਹਿ ਕੇ ਗੱਲਾਂ ਕਰ ਲਈਆਂ, ਫੋਟੋਆਂ ਖਿਚਾ ਲਈਆਂ ਤੇ ਚਲੇ ਗਏ। ਆਪਾਂ ਸਾਈਕਲ ਰਾਈਡਾਂ ਰੱਖਾਂਗੇ ਪੰਜਾਬ ਦੇ ਵਿੱਚ। ਮੈਨੂੰ ਸਾਈਕਲ ਚਲਾਉਂਦਾ ਤੁਸੀਂ ਦੇਖਦੇ ਹੋ, ਸਾਈਕਲ ਕਰਕੇ ਜੁੜੇ ਹੋਏ ਤਾਂ ਆਪਾਂ ਪੰਜਾਬ ਦੇ ਵਿੱਚ ਰਲ ਕੇ ਇਕੱਠੇ ਸਾਈਕਲ ਚਲਾਵਾਂਗੇ, 100-100 ਕਿਲੋਮੀਟਰ ਦੇ ਪੰਧ ਕੱਢਾਂਗੇ, ਉਹ ਨਾਲੇ ਵਾਟਾਂ ਕੱਢਾਂਗੇ, Cycling ਨਾਲ ਆਪਣੇ ਵੀਰਾਂ ਭਰਾਵਾਂ ਨੂੰ ਜੋੜਾਂਗੇ, ਫਿਰ ਫੋਟੋਆਂ ਵੀ ਖਿੱਚਾਂਗੇ ਤੇ ਫਿਰ ਗੱਲਾਂ ਬਾਤਾਂ ਵੀ ਨਾਲੋਂ ਨਾਲ ਹੁੰਦੀਆਂ ਰਹਿਣਗੀਆਂ। ਤਾਂ ਕਰਕੇ ਜਿਨ੍ਹਾਂ ਕੋਲੇ ਮੇਰਾ WhatsApp ਦਾ ਨੰਬਰ ਆ, ਤੁਸੀਂ ਬੇਨਤੀ ਹੈ ਵੀ ਫੋਨ ਨਾ ਕਰਿਆ ਕਰੋ ਬਾਈ, ਨਹੀਂ ਚੱਕਿਆ ਜਾਂਦਾ। ਤੁਹਾਡੇ ਫੋਨ, ਤੁਹਾਡੇ ਮੈਸੇਜ ਲਗਭਗ 1300-1400 ਮੈਸੇਜ ਜਿਹੜਾ ਅਨਰੀਡ ਪਿਆ WhatsApp 'ਤੇ, ਜਿਹੜਾ ਮੇਰੇ ਤੋਂ ਨਹੀਂ ਪੜ੍ਹਿਆ ਜਾਂਦਾ। ਤੁਹਾਡੇ ਕੋਈ ਜ਼ਰੂਰੀ ਸੁਨੇਹੇ ਹੁੰਦੇ ਆ ਨਾ, ਜੋ ਬਹੁਤ ਸਾਰੇ ਮਿੱਤਰ ਮੈਨੂੰ ਮੇਲ ਕਰਦੇ ਹੁੰਦੇ ਆ, ਤੁਸੀਂ ਮੇਲ ਜ਼ਰੂਰ ਕਰ ਦਿਆ ਕਰੋ amritghudda@gmail.com। ਜਿਹੜੀਆਂ ਮੇਲਾਂ ਆਉਂਦੀਆਂ ਨੇ ਤੇ ਮੇਲਾਂ ਮੈਂ ਜ਼ਰੂਰ ਪੜ੍ਹਦਾ ਹੁੰਦਾ, ਕਿਉਂਕਿ ਮੇਲ ਦੇ ਇਹ ਤੋਂ ਬਿਨਾਂ ਇੱਕ ਮੈਂ ਹੋਰ ਵੀ ਗੱਲ ਕਹਿਣੀ ਚਾਹੁੰਦਾ। ਸਫ਼ਰ ਕਰਦੇ ਹਾਂ, ਗੱਲਾਂ ਕਰਦੇ ਹਾਂ, ਬਹੁਤ ਸਾਰੀਆਂ ਮੇਰੇ ਤੋਂ ਗਲਤੀਆਂ ਰਹਿ ਜਾਂਦੀਆਂ ਨੇ, ਪਰ ਆਪਾਂ ਨੂੰ ਦੇਖਣ ਵਾਲੇ ਬਹੁਤ ਸਾਰੇ ਮਿੱਤਰ ਬੇਲੀ ਸੂਝਵਾਨ ਆ ਤੇ ਉਹਨਾਂ ਦੇ YouTube ਦੇ ਵੀਡੀਓ ਹੇਠਾਂ ਜਿਹੜੇ ਕਮੈਂਟ ਕੀਤੇ ਹੁੰਦੇ ਆ ਨਾ, ਬਹੁਤ ਕਮਾਲ ਦੇ ਕਮੈਂਟ ਹੁੰਦੇ ਆ ਤੇ ਉਹਨਾਂ ਤੋਂ ਬਹੁਤ ਜਾਣਕਾਰੀ ਮਿਲਦੀ ਆ। ਤੁਸੀਂ ਉਹ ਕਮੈਂਟ ਵੀ ਜ਼ਰੂਰ ਪੜ੍ਹਿਆ ਕਰੋ ਤੇ amritghudda@gmail.com 'ਤੇ ਤੁਸੀਂ ਆਪਦੇ ਜ਼ਰੂਰੀ ਸੁਝਾਅ, ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਉਹ ਮੇਰੇ ਨਾਲ ਜ਼ਰੂਰ ਸਾਂਝੇ ਕਰੋ, ਉਹ ਮੈਂ ਜ਼ਰੂਰ ਪੜ੍ਹਦਾ ਹੁੰਦਾ ਤੇ ਬਾਕੀ YouTube ਦੇ ਕਮੈਂਟ ਵੀ ਮੈਂ ਪੜ੍ਹਦਾ ਹੁੰਦਾ। ਵੀਡੀਓ ਹੇਠਾਂ ਲਾਈਕ ਕਰਿਓ, ਕਮੈਂਟ ਕਰਿਓ ਤੇ ਕੱਲ੍ਹ ਨੂੰ ਆਪਾਂ ਲੁਸਾਕਾ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ। ਗੁਰਦੁਆਰਾ ਸਾਹਿਬ ਇਸ ਸਫ਼ਰ ਦੇ ਵਿੱਚ ਮੈਂ ਦਰਸ਼ਨ ਕੀਤੇ ਸੀ ਰਵਾਂਡਾ ਦੀ ਰਾਜਧਾਨੀ ਕਿਗਾਲੀ ਦੇ ਵਿੱਚ। ਉਸ ਤੋਂ ਬਾਅਦ ਦੁਬਾਰੇ ਆਪਾਂ ਗੁਰੂ ਮਹਾਰਾਜ ਦੇ ਦਰਸ਼ਨ ਕਰਾਂਗੇ ਕੱਲ੍ਹ ਨੂੰ। ਮਿਲਦੇ ਹਾਂ ਆਪਾਂ ਕੱਲ੍ਹ ਦੇ ਸਫ਼ਰ 'ਚ, ਜੁੜੇ ਰਹੋ। ਸਤਿ ਸ੍ਰੀ ਅਕਾਲ ਸਾਰੇ ਵੀਰਾਂ, ਭੈਣਾਂ, ਭਰਾਵਾਂ, ਬੱਚਿਆਂ ਨੂੰ ਬਹੁਤ ਬਹੁਤ ਪਿਆਰ, ਸਤਿਕਾਰ। ਲਾਈਕ ਤੇ ਕਮੈਂਟ ਜ਼ਰੂਰ ਕਰਿਓ।